ਉਦੋਂ ਹਾਲਾਤ ਬਹੁਤ ਮਾੜੇ ਸੀਗੇ, ਜਦੋਂ ਨਸ਼ਾ ਕਰਦਾ ਸੀ। ਮੈਂ ਉਹਨਾਂ ਨੂੰ ਸਮਝਾਉਣਾ ਵੀ ਕੋਈ ਨਹੀਂ, ਅੱਜ ਮਾੜੇ ਦਿਨ ਆ, ਹੋ ਸਕਦਾ ਹੈ ਸਤਿਗੁਰੂ ਵਧੀਆ।
ਨਸ਼ਾ ਜਿਹੜਾ ਨਾ ਪਹਿਲਾਂ ਜਦੋਂ ਘੱਟ ਸੀ ਚਲੋ ਨਸ਼ਾ, ਹੁਣ ਜਿਹੜਾ ਨਸ਼ੇ ਦੀ ਤਦਾਦ ਹੈ ਨਾ ਉਹ ਸਗੋਂ ਵੱਧ ਗਈ ਹੈ। ਅੱਗੇ ਦੂਰੋਂ ਕਿਤੋਂ ਮਿਲਦਾ ਹੁੰਦਾ ਸੀ ਨਸ਼ਾ, ਹੁਣ ਤੇ ਆ ਪਿੰਡ 'ਚ ਅੱਡੇ 'ਤੇ ਜਾਓ, ਘਰੋਂ ਬਾਹਰ ਨਿਕਲੋ ਤੇ ਨਸ਼ੇ ਵਾਲੇ ਅਗਾੜੀ ਖਲੋਤੇ ਹੁੰਦੇ ਆ ਵੀ ਕਿੰਨੇ ਦਾ ਲੈਣਾ ਜੀ ਦੱਸੋ ਵੀ।
ਜਨਾਨੀ
ਇੱਕ ਪਿੰਡ ਦਾ ਹਾਲ ਨਹੀਂ, ਇਹ ਸਾਰੇ ਪਿੰਡਾਂ ਦਾ ਹੀ ਹਾਲ ਹੈ। ਗਰਾਊਂਡ ਤੋਂ ਜਦੋਂ ਤਾਂਹ ਉੱਠਣਗੇ ਹੌਲੀ ਹੌਲੀ ਫਿਰ ਨਸ਼ਾ ਛੁੱਟਣਾ ਬੰਦ ਹੋਣਾ ਹੈ।
ਦੋਸਤੋ, ਪੰਜਾਬ ਜਿਸ ਨੂੰ ਪੰਜਾਂ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਸੀ, ਪਰ ਹੁਣ ਇਸ ਦੇ ਉੱਤੇ ਛੇਵਾਂ ਦਰਿਆ ਵਗਣਾ ਸ਼ੁਰੂ ਹੋ ਗਿਆ ਹੈ। ਛੇਵਾਂ ਦਰਿਆ ਨਸ਼ਿਆਂ ਦਾ, ਜਿਸ ਦੀ ਕੈਦ ਦੇ ਵਿੱਚ ਦਿਨੋਂ ਦਿਨ ਨੌਜਵਾਨ ਫਸਦੇ ਜਾ ਰਹੇ ਨੇ। ਗੱਲ ਕਰੀਏ, ਹਰ ਇੱਕ ਘਰ ਦੇ ਵਿੱਚ ਨਸ਼ਾ ਜੋ ਦਾਖਲ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਪੰਜਾਬ ਦੇ ਵਿੱਚ ਜਿਹੜੀ ਸਥਿਤੀ ਬਹੁਤ ਹੀ ਗੰਭੀਰ ਹੋ ਚੁੱਕੀ ਹੈ, ਜਿਹਦੇ ਉੱਤੇ ਹਰ ਇੱਕ ਮੁੱਦਾ ਚੁੱਕਿਆ ਜਾਂਦਾ ਹੈ, ਨਸ਼ਾ ਸਭ ਤੋਂ ਪਹਿਲਾਂ ਰਹਿੰਦਾ ਹੈ। ਪਰ ਜਦੋਂ ਨੌਜਵਾਨ ਨਸ਼ਾ ਕਰਦਾ ਹੈ, ਉਹਦੇ ਮਨ 'ਚ ਕੀ ਵਿਚਾਰ ਹੁੰਦੇ ਨੇ, ਉਹ ਛੱਡਣਾ ਚਾਹੁੰਦਾ ਹੈ, ਛੱਡ ਸਕਦਾ ਹੈ ਕਿ ਨਹੀਂ ਛੱਡ ਸਕਦਾ, ਉਹ ਗੱਲਾਂ ਸਾਂਝੀਆਂ ਕਰਾਂਗੇ। ਪਰ ਸਭ ਤੋਂ ਪਹਿਲੇ ਤਸਵੀਰ ਦੇਖ ਸਕਦੇ ਜੀ, ਅਸੀਂ ਇੱਕ ਨੌਜਵਾਨ ਦੇ ਘਰ ਪਹੁੰਚੇ ਹਾਂ। ਉਸ ਨੌਜਵਾਨ ਦੀ ਕਹਾਣੀ ਹੈ ਜਿਸ ਨੂੰ ਨਸ਼ੇ ਦੀ ਗ੍ਰਿਫਤ ਦੇ ਵਿੱਚ ਘੇਰ ਲਿਆ ਸੀ, ਤਾਂ ਨਸ਼ਾ ਇਹੋ ਜਿਹੇ ਹਾਲਾਤ ਤੱਕ ਪਹੁੰਚ ਗਿਆ ਸੀ ਕਿ ਘਰ ਦੀਆਂ ਚੀਜ਼ਾਂ ਤੱਕ ਵੇਚਣ ਦੀ ਨੌਬਤ ਜਿਹੜੀ ਆ ਗਈ ਸੀ। ਪਰ ਸਾਡੇ ਨਾਲ ਵੀਰ ਉਹ ਮੌਜੂਦ ਹੈ ਅਰਜਨ ਸਿੰਘ। ਭਾਜੀ, ਕਿਸ ਤਰ੍ਹਾਂ ਦੇਖਦੇ ਜੀ ਕਿ ਨਸ਼ੇ ਦੀ ਹਾਲਤ ਜਿਹੜੀ ਦਿਨੋਂ ਦਿਨ ਵੱਧਦੀ ਜਾ ਰਹੀ?
ਇਹ ਨਸ਼ਾ ਜਿਹੜਾ ਨਾ ਪਹਿਲਾਂ ਜਦੋਂ ਘੱਟ ਸੀ ਚਲੋ ਨਸ਼ਾ, ਹੁਣ ਜਿਹੜਾ ਨਸ਼ੇ ਦੀ ਤਦਾਦ ਹੈ ਨਾ ਉਹ ਸਗੋਂ ਵੱਧ ਗਈ ਹੈ। ਅੱਗੇ ਦੂਰੋਂ ਕਿਤੋਂ ਮਿਲਦਾ ਹੁੰਦਾ ਸੀ ਨਸ਼ਾ, ਹੁਣ ਤੇ ਆ ਪਿੰਡ 'ਚ ਅੱਡੇ 'ਤੇ ਜਾਓ, ਘਰੋਂ ਬਾਹਰ ਨਿਕਲੋ ਤੇ ਨਸ਼ੇ ਵਾਲੇ ਅਗਾੜੀ ਖਲੋਤੇ ਹੁੰਦੇ ਆ ਵੀ ਕਿੰਨੇ ਦਾ ਲੈਣਾ ਜੀ ਦੱਸੋ ਵੀ।
ਜਨਾਨੀਆਂ ਵੇਚਣ।
ਜਨਾਨੀਆਂ ਵੇਚਣ ਦੀਆਂ, ਹੁਣ ਤੇ ਇਹ ਹਾਲ ਹੋ ਗਏ ਸਾਰੇ। ਇੱਕ ਪਿੰਡ ਦਾ ਹਾਲ ਨਹੀਂ, ਇਹ ਸਾਰੇ ਪਿੰਡਾਂ ਦਾ ਹੀ ਹਾਲ ਆ। ਇਹਦੇ ਲਈ ਨਾ ਇਕੱਲੀ ਸਰਕਾਰ ਕੁਝ ਨਹੀਂ ਕਰ ਸਕਦੀ, ਇਹਦੇ ਲਈ ਥੱਲੇ ਗਰਾਊਂਡ ਲੈਵਲ ਤੋਂ ਮੈਂਬਰਾਂ ਸਰਪੰਚਾਂ ਨੂੰ ਹੱਲਾ ਮਾਰਨਾ ਪੈਣਾ। ਉਹ ਕੋਸ਼ਿਸ਼ ਕਰਨ, ਥੱਲਿਓਂ ਜਦੋਂ ਹੱਲਾ ਵੱਜੂਗਾ, ਇਹ ਜ਼ੀਰੋ ਗਰਾਊਂਡ ਤੋਂ ਜਦੋਂ ਤਾਂਹ ਉੱਠਣਗੇ ਹੌਲੀ ਹੌਲੀ ਫਿਰ ਨਸ਼ਾ ਛੁੱਟਣਾ ਬੰਦ ਹੋਣਾ ਏ। ਜੇ ਸਿੱਧਾ ਆਖਣ ਵੀ ਬੰਦੇ ਫੜ ਕੇ ਅੰਦਰ ਦੇ ਦਿੱਤੇ ਆ ਜੀ, ਸਰਚਿੰਗਾਂ ਕਰ ਲਈਆਂ, ਸਖਤਾਈ ਕਰਤੀ, ਇੱਦਾਂ ਨਸ਼ਾ ਬੰਦ ਨਹੀਂ ਹੋਣਾ। ਇਹ ਤੇ ਪਿੰਡਾਂ ਨੂੰ ਲਾਮਬੰਦ ਹੋਣਾ ਪੈਣਾ ਨਸ਼ਾ ਬੰਦ ਕਰਨ ਲਈ ਪਿੰਡਾਂ 'ਚੋਂ, ਕਿਉਂਕਿ ਸਰਪੰਚ ਆ, ਮੈਂਬਰ ਗਲੀਆਂ ਨਾਲੀਆਂ ਦੇ ਪਿੱਛੇ ਪਏ ਆ ਜੀ। ਗਲੀਆਂ ਤੁਹਾਡੀਆਂ ਪੱਕੀਆਂ ਕਰਤੀਆਂ, ਨਾਲੀਆਂ ਪੱਕੀਆਂ ਕਰਤੀਆਂ, ਵੀ ਉਹ ਆਪਾਂ ਕੀ ਕਰਾਂਗੇ ਗਲੀਆਂ ਨਾਲੀਆਂ ਜਦੋਂ ਸਾਡੇ ਮੁੰਡੇ ਹੀ ਨਸ਼ੇ ਨਾਲ ਮਰ ਗਏ। ਮੁੰਡੇ ਬਚਣਗੇ ਤੇ ਗਲੀਆਂ ਨਾਲੀਆਂ ਨਾਲ ਲੰਘਣਗੇ। ਜਦੋਂ ਜਵਾਨੀ ਆਪਣੀ ਨਸ਼ੇ ਨਾਲ ਖਤਮ ਹੋ ਗਈ, ਗਲੀਆਂ ਨਾਲੀਆਂ ਆਪਾਂ ਕੀ ਕਰਾਂਗੇ?
ਭਾਜੀ, ਤੁਸੀਂ ਆਪਣੀ ਕਾਫੀ ਜ਼ਿੰਦਗੀ ਜਿਹੜੀ ਨਸ਼ੇ ਦੇ ਵਿੱਚ ਕੱਢੀ, ਹੁਣ ਤੁਸੀਂ ਛੱਡ ਚੁੱਕੇ ਜੀ, ਤੁਹਾਨੂੰ ਕਾਫੀ ਚਿਰ ਹੋ ਗਿਆ ਸੀ। ਪਰ ਜਦੋਂ ਬੰਦਾ ਨਸ਼ਾ ਕਰਦਾ ਹੈ, ਉਸ ਟਾਈਮ ਉਹਦੇ ਵਿਚਾਰ ਕੀ ਹੁੰਦੇ ਨੇ, ਥੋਟਸ ਕੀ ਹੁੰਦੇ ਨੇ, ਉਹਨੂੰ ਕਿਹੜੀ ਨਜ਼ਰ ਨਾਲ ਦੇਖਿਆ ਜਾਂਦਾ ਹੈ ਉਹ? ਕਿਉਂਕਿ ਹੁਣ ਤੁਸੀਂ ਉਸ ਸਮੇਂ ਨੂੰ ਦੇਖ ਆਏ ਜੇ, ਉਹ ਸਮਾਂ ਕਿਸ ਤਰ੍ਹਾਂ ਦਾ ਮੁਸ਼ਕਲ ਭਰਾ ਰਿਹਾ, ਕਿਸ ਤਰ੍ਹਾਂ ਦਾ, ਉਹ ਗੱਲਾਂ ਸਾਨੂੰ।
ਉਦੋਂ ਜਦੋਂ ਮੈਂ ਨਸ਼ਾ ਇਸ ਤਰ੍ਹਾਂ ਯਾਰੀ ਦੋਸਤੀ ਦੇ ਵਿੱਚ ਨਸ਼ੇ ਦੇ ਵਿੱਚ ਲੱਗ ਗਏ, ਆਪਣੇ ਤੋਂ ਵੱਡੇ ਨਾਲ ਯਾਰੀਆਂ ਲਾਉਣ ਦੇ ਚੱਕਰ ਦੇ ਵਿੱਚ ਨਸ਼ੇ ਵੀ ਅਸੀਂ ਕਿਹੜਾ ਪੱਕੇ ਲੱਗ ਚੱਲੇ ਹਾਂ, ਵੀ ਕਦੇ ਕਦਾਈ ਲਾਉਣਾ, ਕਦੇ ਕਦਾਈ ਵਿਆਹ ਸ਼ਾਦੀ ਦੇ ਪੈਗ ਲਾ ਲਿਆ ਕਰਾਂਗੇ, ਕਦੇ ਕਦਾਈ ਸਮਾਨ ਲਾ ਲਿਆ ਕਰਾਂਗੇ। ਉਹ ਕਦੇ ਕਦਾਈ ਤੋਂ ਮੁੜੇ ਕੰਮ ਰੋਜ਼ 'ਤੇ ਆ ਗਿਆ। ਉਹ ਨਾ ਜਦੋਂ ਇਹ ਹੁੰਦਾ ਨਾ, ਜਦੋਂ ਬੰਦਾ ਨਸ਼ੇੜੀ ਹੋ ਜਾਂਦਾ ਹੈ ਨਾ, ਜਿਹੜੇ ਚੰਗੇ ਬੰਦੇ ਉਹ ਉਹਨੂੰ ਲਾਗੋਂ ਖਿਸਕਣਾ ਸ਼ੁਰੂ ਹੋ ਜਾਂਦੇ। ਮੈਂ ਰਾਹ 'ਤੇ ਜਾਂਦਾ ਹੁੰਦਾ ਤੇ ਆਂਢੀ ਗੁਆਂਢੀ ਹੱਥ ਦੇਣਾ, ਮੈਨੂੰ ਪਿੰਡ ਤੱਕ ਲੈ ਜਾਓ। ਉਹਨਾਂ ਨੇ ਆਖਣਾ ਇਹ ਐਨੂੰ ਨਹੀਂ ਜਾਣਾ, ਅਸੀਂ ਪਰੇ ਨੂੰ ਜਾਣਾ ਜਾਣਾ ਮੁੜ ਕੇ ਉਹਨਾਂ ਨੇ ਐਨੂੰ ਹੀ ਵੀ ਇਹਦੇ ਨਾਲ ਬੈਠੇ ਸਾਡੀ ਬਦਨਾਮੀ ਹੋਊਗੀ, ਕੀ ਪਤਾ ਇਹਦੀ ਜੇਬ 'ਚ ਕੀ ਆ, ਫੜਿਆ ਗਿਆ, ਕੁਝ ਹੋ ਗਿਆ। ਉਹ ਲਾਗੇ ਨਹੀਂ ਲਾਉਂਦੇ ਹੁੰਦੇ। ਲਾਗੇ ਜਾਣਾ ਨਾ ਕਿਸੇ ਚੰਗੇ ਬੰਦੇ ਦੇ, ਉਹਨਾਂ ਖਿਸਕ ਜਾਣਾ ਵੀ ਇਹ ਅਮਲੀ ਲਾਗੇ ਕੀ ਖਲੋਣਾ, ਇਹ ਨਸ਼ੇੜੀ ਹੈਗਾ ਹੈ, ਇਹਦੇ ਲਾਗੇ ਖਲੋ ਕੇ ਕੀ ਕਰਨਾ। ਕਿਉਂਕਿ ਅਮਲੀ ਨੂੰ ਇੱਕ ਨਕਾਰਿਆ ਜਾਂਦਾ ਜਿਹੜੀ ਗੱਲ ਆ, ਉਹਨੂੰ ਵੀ ਪਿਆਰ ਮਿਲੇ, ਸਾਰਾ ਕੁਝ ਮਿਲੇ, ਇੱਕ ਪਿਆਰ ਦੀ ਲੋੜ ਹੁੰਦੀ, ਉਹਨੂੰ ਪਿਆਰ ਨਾਲ ਸਮਝਾਓ। ਜੇ ਆਪਾਂ ਨੇ ਪਿਆਰ ਨਾਲ ਸਮਝਾਇਆ ਕਿਹੜਾ ਵਾਪਸ ਆ ਜਾਂਦਾ ਜੀ। ਉਹ ਵੀਹਾਂ 'ਚੋਂ ਦੋ ਤੇ ਵਾਪਸ ਆਉਣਗੇ, ਸਭ ਵੀਹ ਨਾ ਆਉਣਗੇ ਤੇ ਵਿੱਚੋਂ ਦੋ ਹੀ ਵਾਪਸ ਆ ਗਏ। ਜੇ ਦੋ ਵਾਪਸ ਆਉਂਦੇ ਆ, ਉਹ ਉਹ ਦੋਵਾਂ ਨੂੰ ਹੋਰ ਵਾਪਸ ਕੱਢਣਗੇ, ਉਹ ਗਾੜੀ ਦੋਵਾਂ ਨੂੰ ਹੋਰ ਕੱਢਣਗੇ, ਇਸ ਤਰ੍ਹਾਂ ਲੜੀ ਬਣੂਗੀ। ਤੇ ਜੇ ਉਹਨਾਂ ਨਹੀਂ ਛੱਡਿਆ ਦੋਵਾਂ ਨੇ, ਉਹ ਦੋ ਨੂੰ ਹੋਰ ਲਾਉਣਗੇ, ਉਹ ਦੋ ਨੂੰ ਗਾੜੀ ਹੋਰ ਲਾਉਣਗੇ, ਇਸ ਤਰ੍ਹਾਂ ਕੰਮ ਵੱਧਦਾ ਜਾਂਦਾ। ਤੇ ਇਸ ਲਈ ਇਹ ਪਿੰਡਾਂ ਨੂੰ ਲਾਮਬੰਦ ਹੋਣਾ ਪੈਣਾ, ਸਰਪੰਚਾਂ ਮੈਂਬਰਾਂ ਨੂੰ ਵੀ ਇਹ ਆਪਾਂ ਪਿੰਡ 'ਚੋਂ ਨਸ਼ਾ ਬੰਦ ਕਰਨਾ। ਤੇ ਪਹਿਲਾਂ ਆਪਣੇ ਪਿੰਡ 'ਚੋਂ ਸ਼ੁਰੂ ਕਰੀਏ, ਫਿਰ ਹੀ ਆਪਾਂ ਗਾਂਹ ਕਰਾਂਗੇ। ਜਦੋਂ ਆਪਣੇ ਪਿੰਡ 'ਚ ਇੰਨਾ ਨਸ਼ਾ ਵਿਕਣ ਡਿਆ ਵਾ, ਇੰਨੇ ਮੁੰਡੇ ਮਰਨ ਡੇ ਲਾ ਲਾ ਕੇ ਟੀਕਾ। ਆਹ ਸਾਡੇ ਇੱਥੇ ਮਰਿਆ ਬੰਬੀ ਤੇ ਥੋੜ੍ਹੇ ਦਿਨ ਹੋਏ ਆ, ਇੱਕ ਪਿੰਡ ਮਰਿਆ, ਇੱਕ ਸਿੱਕੇ ਮਰਿਆ, ਪਤਾ ਨਹੀਂ ਕਿੰਨੇ ਕੁ ਮੁੰਡੇ ਮਰਨ ਡੇ ਆ। ਉਹਨਾਂ ਨੂੰ ਪਤਾ ਵੀ ਆ ਵੀ ਇਹ ਤਾਰ ਨੰਗੀ ਜੇ ਹੱਥ ਲਾਵਾਂ ਕਰੰਟ ਆਉਣਾ ਹੀ ਆਉਣਾ, ਉਹ ਫਿਰ ਵੀ ਜਾਣ ਕੇ ਟੀਕਾ ਲਾਉਂਦੇ ਆ, ਕਿਉਂਕਿ ਉਹਨਾਂ ਦੀ ਇੱਕ ਮਜਬੂਰੀ ਬਣ ਮਜਬੂਰੀ ਬਣ ਚੁੱਕਾ ਹੁੰਦਾ ਉਹਨਾਂ ਦੀ ਵੀ ਇਹਦੇ ਬਿਨਾਂ ਨਹੀਂ ਰਹਿ ਸਕਦੇ। ਹੁਣ ਉਹਨਾਂ ਦੇ ਹੱਡਾਂ ਦੇ ਵਿੱਚ ਇਹੋ ਜਿਹਾ ਰਚ ਗਿਆ ਇਹ ਚੀਜ਼ ਵੀ ਨਹੀਂ ਰਹਿ ਸਕਦੇ। ਇਹਦੇ ਲਈ ਉਹਨਾਂ ਨੂੰ ਪਿਆਰ ਨਾਲ ਸਮਝਾ ਕੇ ਕਿਸੇ ਰੀਹੈਬ ਸੈਂਟਰ, ਕਿਸੇ ਸੰਸਥਾ ਸੰਸਥਾ ਦੇ ਵਿੱਚ ਉਹਨਾਂ ਨੂੰ ਕੁਝ ਚਾਰ ਮਹੀਨੇ ਛੇ ਮਹੀਨੇ ਦੂਰ ਰੱਖਣ ਦੀ ਲੋੜ ਆ। ਤੇ ਫਿਰ
ਪਰ ਆਮ ਤੌਰ ਤੇ ਕਿਹਾ ਜਾਂਦਾ ਹੈ, ਸੁਣਨ ਚ ਆਉਂਦਾ ਕਿ ਸੰਸਥਾ ਦੇ ਵਿੱਚ ਵੀ ਜਿਹੜਾ ਜਦੋਂ ਨਸ਼ਾ ਛਡਾਉਣ ਲਈ ਭੇਜਿਆ ਜਾਂਦਾ ਹੈ, ਉੱਥੇ ਵੀ ਨਸ਼ਾ ਹੀ ਦਿੱਤਾ ਜਾਂਦਾ ਹੈ ਕਿ ਸਿਰਫ ਉਹਨਾਂ ਦੀ ਜਿਹੜੀ ਰਹਿੰਦੀ ਹੈ ਚਾਲ ਕਿ ਪੈਸੇ ਆਪਾਂ ਲਿੱਤੇ ਜਾਂਦੇ। ਕਾਫੀ ਸੰਸਥਾ ਦੇ ਜਿਹੜੇ ਸਵਾਲ ਉੱਠਦੇ, ਲੋਕਾਂ ਦੀ ਜਿਹੜੀ ਥਿਊਰੀ ਬੋਲਦੀ ਹੈ, ਇਹ ਗੱਲ ਕਿੰਨੀ ਕੁ ਸੱਚ ਹੈ? ਤੁਹਾਡੇ ਵੱਲੋਂ ਵੀ ਹੁਣ ਇੱਕ ਸੰਸਥਾ ਚਲਾਈ ਜਾਂਦੀ ਹੈ।
ਇਹ ਪਤਾ ਕੀ ਚੱਕਰ ਆ, ਇਹ ਸਾਰੀਆਂ ਸੰਸਥਾ ਜਿਹੜੀ ਇੱਕ ਸੰਸਥਾ ਮਾੜੀ ਆ ਨਾ ਕਰਨੀ, ਉਹ ਸਾਰੀਆਂ ਸੰਸਥਾ ਬਦਨਾਮ ਹੋ ਜਾਂਦੀਆਂ। ਠੀਕ ਆ, ਕੋਈ ਨਸ਼ਾ ਨਹੀਂ ਉੱਥੇ ਮਿਲਦਾ ਸੰਸਥਾ ਦੇ ਵਿੱਚ, ਕੋਈ ਦਵਾਈ ਨਹੀਂ ਦਿੰਦੇ, ਪਾਠ ਹੁੰਦਾ ਵਾ, ਮਾਲਸ਼ ਹੁੰਦੀ ਆ ਸੰਸਥਾ ਦੇ ਵਿੱਚ, ਇਹੋ ਜਿਹੀਆਂ ਚੀਜ਼ਾਂ ਕਰਾਈਆਂ ਜਾਂਦੀਆਂ। ਕਿਉਂਕਿ ਉਹਨਾਂ ਨੂੰ ਹੁਣ ਤੰਗੀ ਆਉਂਦੀ, ਚਾਰ ਪੰਜ ਦਿਨ ਤੰਗੀ ਆਉਂਦੀ ਆ, ਉਹ ਬਾਹਰੋਂ ਡਾਕਟਰ ਕੋਲੋਂ ਡੀਟੌਕਸ ਕਟਾ ਕੇ ਦਵਾਈ ਦਵਾ ਦੇਈਦੀ, ਦਵਾਈ ਲੈ ਆਈਦੀ, ਉਹ ਪੰਜ ਦਿਨ ਦਵਾਈ ਖਾਂਦੇ ਆ, ਹੌਲੀ ਹੌਲੀ ਦਵਾਈ ਘਟਦੀ ਜਾਂਦੀ ਆ। ਫਿਰ ਉਹਨਾਂ ਦੇ ਕਲਾਸ ਪਾਠ ਕਰਨਾ ਸ਼ੁਰੂ ਕਰ ਦਿੰਦੇ ਆ ਸੰਸਥਾ ਦੇ ਵਿੱਚ, ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦਿੰਦੇ ਆ। ਉਹਨਾਂ ਦਾ ਧਿਆਨ ਆਟੋਮੈਟਿਕ ਹੀ ਦੂਜੇ ਪਾਸੇ ਲੱਗਣਾ ਸ਼ੁਰੂ ਹੋ ਜਾਂਦਾ, ਕਿਉਂਕਿ ਹੱਦ ਦਸ ਦਿਨ ਤੰਗੀ ਆਉਂਦੀ, ਦਸਾਂ ਦਿਨਾਂ ਤੋਂ ਬਾਅਦ ਉਹ ਬੰਦਾ ਨੋਰਮਲ ਹੋ ਜਾਂਦਾ, ਉਹਨੂੰ ਆਪਣੀ ਨੀਂਦੇ ਸੌਂਦਾ, ਆਪਣੀ ਨੀਂਦੇ ਉੱਠਦਾ। ਇਹ ਸੰਸਥਾ ਜੇ ਬਦਨਾਮ ਇੱਕ ਬਦਨਾਮ ਹੀ ਕਰਦੇ ਕਿ ਇਹ ਸੰਸਥਾ ਸੈਂਟਰ ਦੇ ਵਿੱਚ ਨਸ਼ਾ ਨਹੀਂ ਮਿਲਦਾ, ਕਿਉਂਕਿ ਮੈਂ ਆਪ ਛੱਡਿਆ, ਪੰਜਾਹ ਮੁੰਡੇ ਆ ਜਿਨ੍ਹਾਂ ਨਸ਼ਾ ਛੱਡਿਆ, ਮੇਰੇ ਨਾਲ ਰਲ ਕੇ। ਤੇ ਜੇ ਨਸ਼ਾ ਮਿਲਦਾ ਹੋਵੇ ਤਾਂ ਉਹਨਾਂ ਕਿੰਨਾ ਛੱਡਿਆ, ਮੈਂ ਪਿੰਡ 'ਚ ਵਿਖਾ ਦੂੰਗਾ। ਆਹ ਸੱਤ ਮੁੰਡੇ ਪਿੰਡ 'ਚ ਆ ਸਾਡੇ, ਜਿਨ੍ਹਾਂ ਨੇ ਮੇਰੇ ਨਾਲ ਰਲ ਕੇ ਨਸ਼ਾ ਛੱਡਿਆ। ਅੱਜ ਉਹਨਾਂ ਦੇ ਘਰ ਦੇ ਸੌਖੇ ਆ, ਕੋਈ ਚੰਡੀਗੜ੍ਹ ਕੰਮ ਕਰਨ ਡਿਆ, ਕੋਈ ਬਾਹਰ ਚਲ ਗਿਆ ਤੇ ਕੋਈ ਆਪਣਾ ਇੱਥੇ ਕੰਮ ਚਲਾਉਣ ਡਿਆ। ਉਹਨਾਂ ਦੇ ਘਰ ਦੇ ਬਹੁਤ ਸੌਖੇ ਆ। ਜੇ ਨਸ਼ਾ ਹੀ ਮਿਲਦਾ ਹੋਵੇ ਤਾਂ ਉਹਨਾਂ ਫਿਰ ਨਸ਼ਾ ਕਿੱਦਾਂ ਛੱਡਤਾ? ਜਿੰਨਾ ਨਸ਼ਾ ਨਹੀਂ ਨਾ ਛੱਡਣਾ ਜਾ ਕੇ, ਜਿਹੜੇ ਮੁੰਡਿਆਂ ਨੇ ਨਸ਼ਾ ਨਹੀਂ ਛੱਡਣਾ, ਉਹ ਸੈਂਟਰ ਸੰਸਥਾ ਦੀ ਬਦਨਾਮੀ ਕਰਦੇ ਆ ਜੀ ਉੱਥੇ ਨਸ਼ਾ ਮਿਲਦਾ, ਕਿਉਂਕਿ ਸਾਨੂੰ ਦੋਹਰੇ ਉੱਥੇ ਨਾ ਚੁਕਾਉਣ, ਕਿਉਂਕਿ ਉਹਨਾਂ ਨਸ਼ਾ ਕਰਨਾ, ਉਹਨਾਂ ਨੂੰ ਡਰ ਹੁੰਦਾ ਵੀ ਘਰਦਿਆਂ ਫਿਰ ਚੁਕਾ ਦੇਣਾ। ਉਹਨਾਂ ਦੇ ਘਰ ਦੇ ਮਨ 'ਚ ਵਹਿਮ ਹੀ ਇਹੋ ਜਿਹਾ ਪਾ ਦਿੰਦੇ ਜੀ ਉੱਥੇ ਨਸ਼ਾ ਮਿਲਦਾ, ਰੋਟੀ ਨਹੀਂ ਚੰਗੀ ਜੀ, ਉੱਥੇ ਕੁੱਟ ਮਾਰ ਹੁੰਦੀ, ਉਹ ਹੁੰਦੀ ਆ, ਉੱਥੇ ਨਾ ਭੇਜੋ ਮੈਨੂੰ। ਸੈਂਟਰ ਦੇ ਵਿੱਚ ਵੀ ਘਰ ਦੇ ਡਰਦੇ ਚੁਕਾਉਣ ਹੀ ਨਾ ਮੈਨੂੰ, ਮੈਂ ਨਸ਼ਾ ਕਰੀ ਜਾਵਾਂ। ਇਹ
ਜਿਹੜਾ ਜਿਹੜਾ ਭਾਜੀ ਨਸ਼ਾ ਜਦੋਂ ਕਰਦਾ ਇਨਸਾਨ, ਜਿਹੜਾ ਵੀ ਕਰਦਾ ਹੈ, ਉਹਦੀ ਲੋਕਾਂ ਵੱਲੋਂ ਕਿਹੜੀ ਹੁੰਦੀ ਥਿਉਰੀ? ਦੂਸਰਾ, ਇੱਕ ਨਸ਼ੇੜੀ ਬੰਦੇ ਦੀ ਜੇਕਰ ਗੱਲ ਕਰੀਏ, ਨਸ਼ਾ ਕਰਨ ਵਾਲੇ ਦੀ, ਉਹ ਚੀਜ਼ਾਂ ਵੇਚਣ ਤੱਕ ਵੀ ਚੱਲ ਜਾਂਦਾ ਹੈ, ਚੋਰੀ ਚਕਾਰੀ ਤੇ ਵੀ ਆ ਜਾਂਦਾ। ਇਹੋ ਜਿਹੀ ਕਦੇ ਨਸ਼ੇ ਦੀ ਤੋੜ 'ਤੇ ਤੁਸੀਂ ਸੋਚਿਆ ਹੋਵੇ ਕਿ ਕੰਮ ਕਰਨ ਦੀ ਨੌਬਤ ਆ ਗਈ?
ਜਦੋਂ ਪਹਿਲਾਂ ਤੇ ਨਾ ਪੈਸੇ ਮਿਲੀ ਜਾਂਦੇ ਹਨਾ, ਪਹਿਲਾਂ ਤੇ ਨਸ਼ਾ ਕਰੀ ਪੈਸੇ ਮਿਲੀ ਜਾਂਦੇ ਆਰਾਮ ਨਾਲ, ਜਦੋਂ ਘਰਦਿਆਂ ਨੂੰ ਨਹੀਂ ਸੀ ਪਤਾ। ਜਦੋਂ ਘਰਦਿਆਂ ਨੂੰ ਪਤਾ ਲੱਗ ਗਿਆ, ਫਿਰ ਪੈਸੇ ਮਿਲਣੇ ਬੰਦ ਹੋ ਗਏ। ਤੇ ਨਸ਼ਾ ਇੱਕ ਮਜਬੂਰੀ ਸੀ, ਉਹ ਤੇ ਕਰਨਾ ਹੀ ਪੈਣਾ ਸੀ। ਪਹਿਲਾਂ ਤੇ ਘਰ ਦੇ ਕਣਕ ਵੇਚੀ ਮੈਂ, ਭੜੋਲੇ ਕਣਕ ਵੀ ਨਹੀਂ ਰਹਿਣ ਦਿੱਤੀ, ਘਰ ਸਾਈਕਲ ਕੀ, ਫੋਨ ਕੀ, ਕੁਝ ਵੀ ਨਹੀਂ ਘਰ ਰਹਿਣ ਦਿੱਤਾ। ਸੋਨਾ ਵੀ ਸੋਨਾ ਵੀ ਮੈਂ ਅਸਲੀ ਕੱਢ ਕੇ ਨਾ ਉਹਦੀ ਥਾਂ ਤੇ ਮੈਂ ਨਕਲੀ ਰੱਖ ਜਾਂਦਾ। ਇੱਕ ਚੀਜ਼ ਰੋਜ਼ ਦੀ ਕੱਢ ਕੇ, ਜਿਹਨੇ ਛਾਪ ਕੱਢ ਲਈ ਨਕਲੀ ਛਾਪ, ਕੜਾ ਕੱਢਿਆ ਉਹਦੀ ਥਾਂ ਤੇ ਨਕਲੀ ਕੜਾ ਰੱਖਤਾ, ਚੈਨੀ ਕੱਢੀ ਉਹਦੀ ਥਾਂ ਤੇ ਨਕਲੀ ਚੈਨੀ ਰੱਖਤੀ। ਇਹੋ ਜਿਹਾ ਦਿਮਾਗ ਲਾ ਕੇ ਮੈਂ ਸੋਨਾ ਵੀ ਸਾਰਾ ਵੇਚਤਾ। ਕਿੰਨਾ ਦੋ ਚਾਰ ਪੰਜ ਲੱਖ ਦਾ ਸੋਨਾ ਹੋਊਗਾ ਉਹ। ਘਰੇ ਮੈਂ ਹੁਣ ਦੱਸਿਆ, ਉਦੋਂ ਨਹੀਂ ਦੱਸਿਆ। ਮੈਂ ਜਦੋਂ ਨਸ਼ਾ ਕਰਦਾ ਹੁਣ ਮੈਂ ਛੱਡਿਆ ਤੇ ਮੈਂ ਫਿਰ ਦੱਸਿਆ ਵੀ ਮੈਂ ਆਹ ਚੀਜ਼ਾਂ ਕੀਤੀਆਂ, ਜਦੋਂ ਵੇਚਿਆ ਜੇ ਮੈਂ ਸੋਨਾ ਉਹ ਤਾਂ ਨਕਲੀ ਪਿਆ ਜੇ ਸਾਰਾ, ਅਸਲੀ ਨਹੀਂ ਜੇ। ਤੇ ਮੁੜ ਕੇ ਇਹੋ ਜਿਹਾ ਟਾਈਮ ਆ ਗਿਆ, ਮੁੜ ਕੇ ਉਹ ਵੀ ਮੁੱਕ ਗਿਆ। ਮੁੜ ਕੇ ਤੇ ਫਿਰ ਚੋਰੀਆਂ ਹੀ ਕਰਨੀਆਂ। ਕਈ ਕਹਿੰਦੇ ਜੇ ਅਸੀਂ ਚੋਰੀਆਂ ਨਹੀਂ ਕੀਤੀਆਂ, ਅਸੀਂ ਤਾਂ ਘਰੋਂ ਲਾਉਣੇ ਆ। ਘਰੋਂ ਕਿੰਨਾ ਵੀ ਚਿਰ ਲਾਵਾਂਗੇ? ਘਰ ਤੇ ਚਿੱਟਾ ਇਹੋ ਜਿਹੀ ਚੀਜ਼ ਹੈ, ਖੂਹ ਖਾਲੀ ਕਰ ਦਿੰਦਾ। ਜੇ ਨਹੀਂ ਚੋਰੀਆਂ ਕੀਤੀਆਂ, ਉਹ ਨੌਬਤ ਆਉਣੀ ਆਉਣੀ ਜੇ ਆਪਾਂ ਨਾ ਛੱਡਿਆ। ਤੇ ਮੈਂ ਚੋਰੀਆਂ ਵੀ ਕੀਤੀਆਂ, ਫੋਨ ਵੀ ਚੁੱਕੇ ਆ, ਦੁਕਾਨਾਂ ਤੋਂ ਫੋਨ ਚੁੱਕੇ, ਬੜਾ ਕੁਝ ਕੀਤਾ। ਇਹ ਸਾਰਾ ਇੱਕ ਮਜਬੂਰੀ ਨੂੰ ਕਰਨਾ ਪੈਂਦਾ ਸੀ ਆਪਣੀ ਲੋੜ ਪੂਰੀ ਕਰਨ।
ਭਾਜੀ ਫਿਰ ਮਨ 'ਚ ਕਿਸ ਤਰ੍ਹਾਂ, ਮਨ ਕਿਸ ਤਰ੍ਹਾਂ ਪੱਕਾ ਕੀਤਾ ਕਿ ਹੁਣ ਨਸ਼ਾ ਮੈਂ ਛੱਡਣਾ ਤੇ ਛੱਡਣਾ? ਕੋਈ ਤੇ ਇਹੋ ਜਿਹੀ ਜਿਹੜੀ ਵਜ੍ਹਾ ਬਣੀ ਹੋਏਗੀ ਨਾ।
ਵਜ੍ਹਾ ਪਤਾ ਕੀ ਚੱਕਰ ਸੀ? ਵਜ੍ਹਾ ਜਦੋਂ ਬਾਪੂ ਨੇ ਡੈਡੀ ਨੇ ਪਿੰਡ ਜਾਣਾ ਨਾ ਅੱਡੇ ਤੇ, ਲੋਕਾਂ ਨੇ ਆਖਣਾ ਵੀ ਤੇਰਾ ਮੁੰਡਾ ਅੱਜ ਇੱਥੇ ਖਲੋਤਾ ਸੀ, ਅੱਜ ਇੱਥੇ ਡਿੱਗਾ ਸੀ, ਅੱਜ ਚਿੱਟਾ ਪੀਣ ਡਿਆ ਇੱਥੇ, ਤੇਰੇ ਘਰ ਦੇ ਹੁਣ ਭਾਂਡੇ ਵੀ ਨਹੀਂ ਰਹਿਣੇ, ਉਹਨੇ ਕੰਧਾਂ ਵੀ ਤੇਰੀਆਂ ਇੱਟਾਂ ਤੱਕ ਵੀ ਵੇਚ ਦੇਣੀਆਂ, ਕੁਝ ਨਹੀਂ ਰਹਿਣਾ ਤੁਹਾਡੇ ਪੱਲੇ। ਉਹਨੇ ਆ ਕੇ ਘਰ ਆਉਣਾ ਮੁੜ ਕੇ ਵੀ ਮੈਨੂੰ ਪਿੰਡ ਲੋਕੀ ਇਸ ਤਰ੍ਹਾਂ ਆਂਦੇ ਆ, ਉਹਨੇ ਉਹ ਵੇਚ ਦੇਣਾ। ਸਾਡੇ ਆਂਢੀ ਗੁਆਂਢੀ ਆਖਣ ਲੱਗ ਪਏ ਸੀ, ਹੁਣ ਚਲੋ ਨਾ ਵੀ ਇਹਨਾਂ ਦੇ ਘਰ ਇਹਨੇ ਭਾਂਡੇ ਵੀ ਨਹੀਂ ਵੇਚ, ਗਲਾਸ ਨਹੀਂ ਰਹਿਣ ਦੇਣਾ ਆਪਣੇ ਘਰ, ਸਾਰਾ ਕੁਝ ਵੇਚ ਦੇਣਾ। ਤੇ ਮੁੜ ਕੇ ਘਰਦਿਆਂ ਨੇ ਆਖਿਆ ਵੀ ਤੂੰ ਛੱਡਣਾ? ਮੈਂ ਕਿਹਾ ਮੈਂ ਛੱਡਣਾ ਚਾਹੁੰਦਾ, ਪਰ ਮੇਰੇ ਕੋਲ ਛੁੱਟਦਾ ਨਹੀਂ ਜੇ। ਇਹਨਾਂ ਮੈਨੂੰ ਦਵਾਈਆਂ ਦਵਾਈਆਂ, ਵਿਵੇਕਾਨੰਦ ਖੜਿਆ, ਤਰਨ ਤਾਰਨ ਰਾਣੇ ਕੋਲ ਜੀਭ ਵਾਲੀ ਗੋਲੀ ਮੈਂ ਉਹ ਵੀ ਲੈ ਆਉਣੀ, ਨਸ਼ਾ ਵੀ ਨਾਲ ਕਰੀ ਜਾਣਾ। ਜੀਭ ਵਾਲੀ ਗੋਲੀਆਂ ਨਸ਼ਾ ਨਹੀਂ ਛੁੱਟਦਾ। ਮੈਂ ਸਰਕਾਰੀ ਰੈੱਡ ਕ੍ਰੋਸ ਵੀ ਦਾਖਲ ਹੋ ਕੇ ਵੇਖ ਲਿਆ, ਨਹੀਂ ਛੁੱਟਿਆ। ਮੁੜ ਕੇ ਆਂਦੇ ਛੱਡਣਾ ਚਾਹੁੰਦਾ, ਮੁੜ ਕੇ ਮੋਗੇ ਸੈਂਟਰ ਹੀ ਇਹਨਾਂ ਉੱਥੋਂ ਦੱਸ ਪਾਈ ਕਿਸੇ ਨੇ, ਮੁੜ ਕੇ ਇਹਨਾਂ ਮੈਨੂੰ ਰਾਤ ਉੱਥੇ ਚੁਕਾਇਆ।
ਉੱਥੇ ਮੇਰੇ ਛੇ ਮਹੀਨੇ ਲਵਾਏ, ਤਿੰਨ ਕੇ ਚਾਰ ਮਹੀਨੇ ਮੈਨੂੰ ਗੁੱਸਾ ਰਿਹਾ ਵੀ ਨਹੀਂ ਛੱਡਣਾ, ਪਰ ਜਦੋਂ ਇਹ ਘਰ ਦੇ ਮਗਰ ਹੀ ਨਹੀਂ ਆਏ ਤੇ ਮੈਂ ਕਿਹਾ ਚੱਲ ਇੱਕ ਸਾਲ ਆਂਦੇ ਆ, ਇੱਕ ਸਾਲ ਛੱਡ ਕੇ ਵੇਖ ਲੈਂਦੇ। ਉਹ ਜਦੋਂ ਇੱਕ ਸਾਲ ਛੱਡਿਆ, ਉਹ ਇੰਨੀ ਇੱਜ਼ਤ ਕੀ ਸਾਰਾ ਕੁਝ। ਫਿਰ ਆਪਣੀ ਸੰਸਥਾ ਨਾਲ ਮੈਂ ਜੁੜ ਗਿਆ। ਜਦੋਂ ਮੈਂ ਛੱਡਤਾ, ਪਿੰਡ ਦੇ ਆਖਣ ਲੱਗ ਪਏ ਸਾਡਾ ਮੁੰਡਾ ਵੀ ਸੁਧਾਰ ਦੇ, ਉਹਨਾਂ ਨੂੰ ਖੜਨ ਲੱਗ ਪਿਆ। ਦੂਜੇ ਮੁੰਡੇ ਫੋਨ ਆਟੋਮੈਟਿਕ ਹੀ ਮੇਰਾ ਨੰਬਰ ਚਲ ਗਿਆ ਵੀ ਇਹਨੇ ਛੱਡਿਆ ਵੀ, ਫੋਨ ਆਉਣ ਲੱਗ ਪਏ ਮੈਨੂੰ, ਮੁੰਡਿਆਂ ਨੇ ਨਸ਼ਾ ਛਡਾਉਣਾ ਵਾ। ਉਹ ਮੈਂ ਨਾਲ ਮੁੰਡੇ ਆਪਣੇ ਜੋੜਦਾ ਗਿਆ। ਜਦੋਂ ਮੇਰੇ ਨਾਲ ਮੁੰਡੇ ਜੁੜ ਗਏ, ਦੋ ਸਾਲਾਂ 'ਚ ਕਿੰਨੇ ਮੁੰਡੇ ਜੁੜ ਗਏ। ਫਿਰ ਮੈਂ ਮੁੜ ਕੇ ਇੱਕ ਸੰਸਥਾ ਆਪ ਖੋਲ੍ਹੀ, ਆਪਣੀ ਸੰਸਥਾ ਖੋਲ੍ਹੀ। ਜਦੋਂ ਆਪਣੀ ਸੰਸਥਾ ਖੋਲ੍ਹ ਲਈ ਤੇ ਫਿਰ ਉਹਦੇ ਵਿੱਚ ਮੁੜ ਕੇ ਹੋਇਆ ਵੀ ਮੈਂ ਆਪ ਤੇ ਛੱਡਿਆ ਹੀ ਛੱਡਿਆ, ਮੈਂ ਕਿ ਹੋਰ ਦੀ ਵੀ ਜ਼ਿੰਦਗੀ ਬਚ, ਚੱਲ ਵੀਹਾਂ ਦਾ ਗਰੁੱਪ ਆ, ਵੀਹਾਂ ਚੋਂ ਚਾਰ ਜਾਣੇ ਬਚ ਜਾਣ, ਮੇਰੇ ਲਈ ਇੰਨਾ ਹੀ ਬੜਾ ਖੁਸ਼ੀ ਦਾ ਹੁੰਦਾ ਵੀ ਹਾਂ ਵੀ ਆਹ ਬੰਦੇ ਨੇ ਸਾਲ ਪੂਰਾ ਕਰ ਲਿਆ। ਬੜਾ ਸਕੂਨ ਮਿਲਦਾ ਵੀ ਆਹ ਬੰਦੇ ਨੇ ਨਸ਼ਾ ਛੱਡਿਆ ਮੇਰੇ ਕਰਕੇ ਯਾਰ। ਮੈਂ ਇੱਕ ਮੈਂ ਘਰ ਉਜਾੜਨ ਵਾਲਾ ਲੋਕਾਂ ਦੇ, ਹੈ ਨਾ, ਅੱਜ ਮੈਂ ਘਰ ਪਾਉਣ ਵਾਲਾ ਹੋ ਗਿਆ। ਮੈਂ ਇਹੋ ਪਰਮਾਤਮਾ ਦਾ ਸ਼ੁਕਰ ਕਰੀਦਾ, ਮੈਂ ਇੰਨੇ ਘਰ ਉਜਾੜੇ, ਇੰਨੇ ਮੁੰਡਿਆਂ ਨੂੰ ਨਸ਼ੇ 'ਤੇ ਲਾਇਆ। ਅੱਜ ਸੋਚ ਕੇ ਤਾਂ ਮੈਨੂੰ ਆਪਣੇ ਆਪ 'ਤੇ ਗੁੱਸਾ ਆਉਂਦਾ ਵੀ ਯਾਰ ਮੇਰੇ ਕਰਕੇ ਜੇ ਮੈਂ ਵੀਹਾਂ ਨੂੰ ਲਾਇਆ, ਚਾਰ ਹੀ ਸੁਧਰ ਜਾਣ, ਇੰਨਾ ਹੀ ਬੜਾ। ਪਰਮਾਤਮਾ ਨੂੰ ਇਹੋ ਆਖੀਦਾ ਵੀ ਮੇਰੇ ਕਰਕੇ ਕੋਈ ਭਾਈ ਸੁਧਰ ਜੇ ਯਾਰ।
ਅੱਛਾ ਭਾਜੀ, ਜਦੋਂ ਤੁਸੀਂ ਨਸ਼ਾ ਕਰਦੇ ਹੋ, ਤੁਹਾਨੂੰ ਪਤਾ ਹੈ ਕਿ ਕਿਹੜਾ ਝੂਠ ਨਹੀਂ ਬੋਲ ਸਕਦੇ ਆ ਘਰਦਿਆਂ ਤੋਂ, ਕਿਸ ਤਰੀਕੇ ਨਾਲ ਲੁੱਕ ਕੇ ਕਰ ਸਕਦੇ ਹੋ। ਹੁਣ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਨਸ਼ਾ ਵੱਧ ਰਿਹਾ ਹੈ, ਤਾਂ ਇਸ ਵੇਲੇ ਵੀ ਕਈ ਨੌਜਵਾਨ ਹੋਣਗੇ ਜਿਹੜਾ ਨਸ਼ਾ ਕਰਦੇ ਹੋਣਗੇ ਘਰੋਂ ਲੁੱਕ ਕੇ, ਚੋਰੀ ਛਿਪੇ, ਜਾਂ ਕਿਹੜਾ ਝੂਠ ਮਾਰਨਾ, ਕੋਈ ਨਿਸ਼ਾਨੀ ਰਹਿੰਦੀ ਹੋਏਗੀ ਜਿਹੜਾ ਨਸ਼ਾ ਕਰਦਾ ਹੋਏਗਾ, ਕੋਈ ਨਾ ਕੋਈ ਨਿਸ਼ਾਨੀ। ਉਹ ਦੱਸੋ ਕਿ ਜਿਹੜੇ ਲੋਕ ਦੇਖ ਰਹੇ ਨੇ, ਜੇਕਰ ਉਹਨਾਂ ਦੀ ਵੀ ਕੋਈ ਵੈਸੇ ਹੋਣੀ ਨਹੀਂ ਚਾਹੀਦੀ, ਜੇਕਰ ਕੋਈ ਉਹਨਾਂ ਦਾ ਬੱਚਾ ਇਸ ਚੀਜ਼ 'ਚ ਪਿਆ ਹੈ, ਤਾਂ ਉਹ ਉੱਧਰ ਨਿ- ਨਿਗਰਾਨੀ ਰੱਖ ਸਕਦੇ, ਕੋਈ ਨਿਸ਼ਾਨੀ ਹੋਵੇ।
ਨਿਗਰਾਨੀ ਪਤਾ ਕੀ ਬੱਚੇ ਦੀ ਕੀ ਨਿਸ਼ਾਨੀ ਹੈ ਜਦੋਂ ਨਵਾਂ ਨਵਾਂ ਪੈਂਦਾ, ਇੱਕ ਉਹਦੇ 'ਚ ਖਿਝਣ ਲੱਗ ਪੈਣਾ, ਚਿੜਚਿੜਾਪਨ ਉਹਦੇ ਵਿੱਚ ਆ ਜਾਂਦਾ, ਚਿੜਚਿੜਾਪਨ, ਉਹਨੇ ਇਕੱਲਾਪਨ ਮਹਿਸੂਸ ਕਰਦਾ, ਠੀਕ ਹੈ, ਮੈਨੂੰ ਇਕੱਲਾ ਹੀ ਰਹਿਣ ਦਿਓ। ਉਹਨੂੰ ਵੇਖੋ ਕਮਰੇ 'ਚ ਇਕੱਲਾ ਰਹਿੰਦਾ, ਉਹ ਕੀ ਕਰਦਾ, ਬਾਥਰੂਮ ਦੇ ਵਿੱਚ ਕਿੰਨਾ ਟਾਈਮ ਲਾਉਣ ਡਿਆ ਉਹ ਬੰਦਾ, ਉਹ ਵੇਖੋ। ਇਹ ਵੇਖੋ ਵੀ ਉਹਦੇ ਕੋਈ ਸਰੀਰ 'ਤੇ ਕੋਈ ਇੰਜੈਕਸ਼ਨ ਦੇ ਕੋਈ ਨਿਸ਼ਾਨ ਕਿ ਨਹੀਂ ਹੈਗੇ। ਇਹ ਵੇਖੋ ਵੀ ਉਹਦੇ ਬੁੱਲ ਕਾਲੇ ਕਿ ਨਹੀਂ ਹੋਣ ਦੇ ਸ਼ੁਰੂ ਹੋ ਗਏ, ਉਹਦੀਆਂ ਆਹ ਵੇਖੋ ਵੀ ਅੱਖਾਂ ਕਾਲੀਆਂ ਹੋਣੀਆਂ ਸ਼ੁਰੂ ਕਿ ਨਹੀਂ ਹੋ ਗਈਆਂ, ਉਹਦੇ ਇੱਥੇ ਝੁਰੜੀਆਂ ਕਿ ਨਹੀਂ ਪੈਣ ਲੱਗ ਪਈਆਂ। ਜੋ ਇਹ ਨਿਸ਼ਾਨੀਆਂ ਬੰਦੇ ਦੀਆਂ, ਜੋ ਜਿਹੜਾ ਬੰਦਾ ਚਿੱਟੇ ਵੱਲ ਪੈ ਜਾਂਦਾ। ਤੇ ਇਹ ਇੰਨਾ ਕਿ ਇਹ ਉਹ ਧਿਆਨ ਰੱਖਣ ਦੀ ਲੋੜ ਆ ਵੀ ਬਾਥਰੂਮ 'ਚ ਕਿੰਨਾ ਟਾਈਮ ਲਾਉਂਦਾ ਤੇ ਕੀ ਕਰਦਾ ਬੱਚਾ ਉਹ, ਠੀਕ ਹੈ। ਉਹ ਥੋੜ੍ਹਾ ਪੁੱਛਿਆ ਸੀ।
ਮਤਲਬ ਕਿ ਨਿਗਰਾਨੀ ਉੱਤੇ ਨਿਸ਼ਾਨੀਆਂ ਤੇ ਲੱਭ ਗਈਆਂ, ਤੇ ਲੁੱਕ ਕੇ ਕਿਸ ਤਰ੍ਹਾਂ ਝੂਠ ਬੋਲ ਕੇ ਜਿਹੜੇ ਬੱਚੇ ਪੀ ਲੈਂਦੇ ਨੇ।
ਹੂੰ
ਹੁਣ ਉਹ ਵੀ ਟਾਈਮ ਹੁੰਦਾ ਨਾ ਕਿ ਆਪਾਂ ਘਰੋਂ ਕਿਹੜਾ ਬਹਾਨਾ ਮਾਰ ਕੇ ਨਿਕਲੀਏ, ਕਿੱਥੇ ਲੁੱਕ ਕੇ ਪੀ ਸਕਦੇ ਹਾਂ, ਇਹ ਕਿਸ ਤਰੀਕੇ ਨਾਲ ਮੈਨੇਜ ਕਰਦੇ ਆ ਨਸ਼ੇ ਨੂੰ?
ਪਤਾ ਕੀ ਚੱਕਰ ਆ, ਅਮਲੀਆਂ ਕੋਲ ਬਹਾਨੇ ਬਹੁਤ ਹੁੰਦੇ ਆ। ਜਿਹੜਾ ਬਹਾਨਾ ਅਮਲੀ ਲਾ ਸਕਦਾ, ਉਹ ਨੋਰਮਲ ਬੰਦਾ ਲਾ ਨਹੀਂ ਸਕਦਾ। ਨੋਰਮਲ ਬੰਦੇ ਦਾ ਦਿਮਾਗ ਚੱਲੂਗਾ ਸੌ ਪਰਸੈਂਟ, ਅਮਲੀ ਬੰਦੇ ਦਾ ਦਿਮਾਗ ਚੱਲੂਗਾ ਇੱਕ ਸੌ ਦਸ ਪਰਸੈਂਟ। ਉਹ ਉਹਦਾ ਦਿਮਾਗ ਦੂਜੇ ਨੋਰਮਲ ਬੰਦੇ ਨਾਲੋਂ ਜ਼ਿਆਦਾ ਚੱਲ, ਤਾਂ ਹੀ ਆਂਦੇ ਨੇ ਨਸ਼ਾ ਛੱਡ ਕੇ ਇਮਾਨਦਾਰੀ ਨਾਲ ਕੋਈ ਕੰਮ ਕਰੀਏ ਨਾ, ਜਿਹੜਾ ਬੰਦਾ ਨੋਰਮਲ ਦਸਾਂ ਸਾਲਾਂ 'ਚ ਕਮਾਈ ਕਰਦਾ, ਉਹ ਅਮਲੀ ਦੋ ਸਾਲਾਂ 'ਚ ਕਰ ਲੈਂਦਾ। ਇੰਨਾ ਦਿਮਾਗ ਹੁੰਦਾ, ਕਿਉਂਕਿ ਇੰਨੇ ਸਾਲ ਇੰਨਿਆਂ ਨੂੰ ਉਹਨੇ ਗੱਦੋ ਬੇੜੀ 'ਚ ਪਾ ਛੱਡਿਆ, ਘਰਦਿਆਂ ਨੂੰ ਕੀ, ਆਂਢੀਆਂ ਗੁਆਂਢੀਆਂ ਨੂੰ ਕੀ। ਹੁਣ ਨੋਰਮਲ ਬੰਦਾ ਵਾ, ਆਪਣੇ ਤੀਹ ਰਿਸ਼ਤੇਦਾਰ ਹਨ ਮੇਰੇ, ਮੰਨ ਲਾ ਤੀਹ ਰਿਸ਼ਤੇਦਾਰ, ਮੈਂ ਨੋਰਮਲ ਆ, ਮੈਂ ਤੀਹ ਦਿਨ ਉਹਨਾਂ ਕੋਲ ਪੈਸੇ ਲੈ ਲੂੰਗਾ। ਇੱਕ ਦਿਨ ਇੱਕ ਕੋਲ ਹਜ਼ਾਰ ਲੈ ਲਿਆ, ਦੂਜੇ ਕੋਲ ਲੈ ਲਿਆ, ਭਾਜੀ ਮੈਨੂੰ ਚਾਹੀਦੇ, ਮੈਂ ਨਸ਼ਾ ਵੀ ਚਲੋ ਮੈਂ ਨੋਰਮਲ, ਮੈਂ ਨਸ਼ਾ ਨਹੀਂ ਕਰਦਾ, ਮੈਂ ਲੋੜ ਲਈ ਮੰਗੇ ਉਹ ਪੈਸੇ। ਤੇ ਅਮਲੀ ਬੰਦਾ ਕਿੰਨੇ ਸਾਲਾਂ ਤੋਂ ਇਹੋ ਜੁਗਾੜ ਲਾਈ ਜਾਂਦਾ ਵਾ।
ਇਹ ਵੇਖੋ, ਨੋਰਮਲ ਬੰਦਾ ਤੇ ਤੀਹ ਰਿਸ਼ਤੇਦਾਰ ਤੀਹਾਂ ਕੋਲ ਪੈਸੇ ਮੰਗ ਲਏ, ਤੂੰ ਕਿੰਨੇ ਸਾਲਾਂ ਤੋਂ ਪੈਸੇ ਮੰਗੀ ਜਾਂਦਾ? ਉਹ ਦਿਮਾਗ ਆ ਤੇ ਮੰਗੀ ਜਾਂਦਾ। ਅਮਲੀ ਬੰਦੇ ਦਾ ਦਿਮਾਗ ਬਹੁਤ ਚੱਲਦਾ, ਨੋਰਮਲ ਬੰਦੇ ਨੂੰ ਜ਼ਿਆਦਾ ਦਿਮਾਗ ਚੱਲਦਾ, ਉਹ ਬੈਠਿਆ ਬੈਠਿਆ ਬੰਦੇ ਨੂੰ ਵੇਚ ਦਿੰਦਾ। ਤੇ ਜੇ ਬੰਦਾ ਉਹ ਬਿਜ਼ਨਸ ਕਰ ਲੇ, ਅਮਲੀ ਬੰਦਾ ਨਸ਼ਾ ਛੱਡ ਕੇ ਬਿਜ਼ਨਸ ਕਰੇ, ਉਹਨਾਂ ਕੋਲ ਠੱਗੀ ਮਾਰ ਹੀ ਨਹੀਂ ਸਕਦਾ, ਕਿਉਂਕਿ ਉਹ ਤੇ ਠੱਗੀਆਂ ਦਾ ਬਾਦਸ਼ਾਹ ਹੁੰਦਾ, ਉਹਨਾਂ ਕੋਲ ਠੱਗੀ ਕਿੰਨੇ ਮਾਰਨੀ? ਠੀਕ ਹੈ ਨਾ? ਇਸ ਲਈ ਅਮਲੀ ਬੰਦਾ ਛੇਤੀ ਕਾਮਯਾਬ ਹੁੰਦਾ ਜੇ ਇਮਾਨਦਾਰੀ ਨਾਲ ਨਸ਼ਾ ਛੱਡ ਕੇ ਆਪਣਾ ਬਿਜ਼ਨਸ ਕਰੇ।
ਮਤਲਬ ਇਹ ਗੱਲ ਮੰਨ ਸਕਦੇ ਹਾਂ, ਜੇਕਰ ਪੱਕਾ ਮਨ ਬਣਾ ਲਈਏ ਤਾਂ ਨਸ਼ਾ ਛੱਡਿਆ ਜਾਂਦਾ ਹੈ।
ਹਾਂ, ਜੇ ਮਨ ਬਣਿਆ ਹੋਵੇ ਨਸ਼ਾ ਛੱਡਿਆ ਜਾਂਦਾ, ਪਰ ਇਹਦੇ ਲਈ ਇੱਕ ਸਾਲ ਥੋੜ੍ਹਾ ਕੁ ਜਿਹੜੀ ਸੰਗਤ ਹੈ ਆਪਣੀ ਉਹ ਵੀ ਛੱਡਣੀ ਆ, ਇੱਕ ਕੋਲ ਫੋਨ ਆ ਜਿਹੜਾ ਉਹ ਵੀ ਨੰਬਰ ਬਦਲਨੇ ਆ, ਕੋਲ ਪੈਸਾ ਵੀ ਨਹੀਂ ਰੱਖਣਾ ਇੱਕ ਸਾਲ ਜੇ ਤੁਸੀਂ ਨਸ਼ਾ ਛੱਡਣਾ ਚਾਹੁੰਦੇ ਜੇ। ਕਿਉਂਕਿ ਫੋਨ ਕੋਲ ਹੋਇਆ, ਕਿਸੇ ਦਾ ਫੋਨ ਆ ਗਿਆ, ਆ ਜਾ ਬੜਾ ਵਧੀਆ ਸਮਾਨ ਆਇਆ, ਮੈਂ ਆਖੂ ਵੀ ਨਹੀਂ ਯਾਰ ਮੈਂ ਨਹੀਂ ਕਰਨਾ। ਉਹ ਬੈਠਿਆ ਬੈਠਿਆ ਉਹਦਾ ਫੇਰ ਫੋਨ ਆ ਗਿਆ, ਮੇਰੇ ਦਿਮਾਗ 'ਚ ਹੋਣਗੇ ਇੱਕ ਵਾਰ ਲਾ ਲੈਂਦੇ ਯਾਰ, ਜਾਂਦਾ ਵਧੀਆ ਆਇਆ ਤੇ ਇੱਕ ਵਾਰ ਕਰ ਲੈਂਦੇ ਹਾਂ। ਜੇ ਉਹ ਸੰਗਤ 'ਚ ਬਹਿ ਗਿਆ, ਉਹ ਚਾਰ ਦਿਨ ਬੜੀਆਂ ਸਿਆਣੀਆਂ ਗੱਲਾਂ ਕਰੂ, ਛੱਡ ਦਿਓ ਯਾਰ ਨਸ਼ਾ ਛੱਡ ਦਿਓ, ਬੜੀ ਜ਼ਿੰਦਗੀ ਵਧੀਆ ਜੀ ਨਸ਼ਾ ਛੱਡ ਕੇ, ਕੁਝ ਨਹੀਂ ਮਿਲਦਾ ਜੀ ਇਹਦੇ ਵਿੱਚੋਂ। ਪੰਜਵੇਂ ਦਿਨ ਉਹ ਉਹਨਾਂ ਦੇ ਕੀ ਹਟਣਾ, ਉਹਨੂੰ ਨਾਲ ਲਾ ਲੈਂਦੇ ਵੀ ਆ ਜਾ ਸੰਗਤ 'ਚ, ਫਿਰ ਉਹੀ ਉਹ 'ਚ ਤੁਰ ਪੈਂਦਾ ਉਹ। ਇਹ 'ਚ ਮੇਨ ਗੱਲ ਸੰਗਤ, ਜਿਹੜਾ ਸ਼ੂਗਰ ਦਾ ਪਰਹੇਜ਼ ਹੈ, ਇਹ ਪਰਹੇਜ਼ ਕਰਨਾ ਪੈਂਦਾ, ਜ਼ਿਆਦਾ ਨਹੀਂ ਇੱਕ ਸਾਲ ਹੀ ਕਰ ਲਏ ਜਦੋਂ ਤੁਹਾਡਾ ਮਨ ਪੱਕਾ ਹੋ ਗਿਆ, ਕਿਉਂਕਿ ਇਹ ਚੀਜ਼ ਇਹੋ ਜਿਹੀ ਆ। ਹੁਣ ਐਨੇ ਸੰਸਥਾ ਚੱਲੀ ਇੱਕ ਹੈ ਨਾ, ਉਹ ਆਂਦੇ ਅੱਜ ਲਈ, ਸਿਰਫ ਅੱਜ ਲਈ, ਅੱਜ ਮੈਂ ਨਸ਼ਾ ਨਹੀਂ ਕੀਤਾ, ਕੱਲ੍ਹ ਦਾ ਮੇਰਾ ਪਤਾ ਨਹੀਂ। ਇੱਕ ਉਹ ਆਂਦੇ ਆ, ਆਪਾਂ ਆਖ ਦਿੰਦੇ ਆ ਨਾ ਵੀ ਅੱਜ ਮਾਤਾ ਮੈਂ ਕੱਲ੍ਹ ਮੈਂ ਨਸ਼ਾ ਨਹੀਂ ਕਰਨਾ, ਠੀਕ ਹੈ, ਆਪਾਂ ਰੱਜੇ ਹੁੰਦੇ ਆਖਦੇ ਤਾਂ ਕੱਲ੍ਹ ਨਹੀਂ ਨਸ਼ਾ ਕਰਨਾ। ਜੇ ਉਹ ਆਂਦਾ ਤੁਹਾਡਾ ਜੀਅ ਕਰਦਾ ਨਾ ਨਸ਼ੇ ਨੂੰ, ਆਪਣੇ ਮਨ ਨੂੰ ਇਹ ਸਮਝਾਓ ਕੱਲ੍ਹ ਨਹੀਂ ਕਰਨਾ ਪਰਸੋਂ ਕਰ ਲਾਂਗੇ, ਕਿਉਂਕਿ ਉਹ ਥੋਟ ਹੁੰਦਾ ਮਿੰਟ ਦੋ ਮਿੰਟ ਦਾ ਥੋਟ ਹੁੰਦਾ। ਇਹ ਕੰਮ ਨਹੀਂ ਹੁੰਦਾ ਜਿਹਨੇ ਜਿੰਨਾ ਛੱਡਿਆ ਹੁੰਦਾ ਨਾ ਜੀ, ਮੇਰੇ ਘਰ ਦੇ ਲੜ ਪਏ, ਮੇਰੀ ਘਰ ਦੀ ਲੜ ਪਈ ਤੇ ਮੈਂ ਗੁੱਸੇ 'ਚ ਆ ਕੇ ਨਸ਼ਾ ਕਰ ਲਿਆ। ਇਹ ਇੱਕ ਬਹਾਨਾ ਅਮਲੀਆਂ ਦਾ। ਘਰ ਦੇ ਪਹਿਲਾਂ ਨਹੀਂ ਲੜਦੇ, ਘਰ ਦੇ ਲੜ ਪਏ ਆ ਜੀ ਮੈਂ ਨਸ਼ਾ ਕਰ ਲਿਆ, ਘਰ ਦੀ ਲੜ ਪਈ ਮੈਂ ਨਸ਼ਾ ਕਰ ਲਿਆ ਤਾਂ ਕਰਕੇ ਮੈਂ ਨਸ਼ਾ ਕੀਤਾ। ਇਹ ਇੱਕ ਬਹਾਨਾ ਹੁੰਦਾ। ਉਹਨੇ ਕੋਈ ਮਰ ਗਿਆ, ਮੈਨੂੰ ਟੈਨਸ਼ਨ ਬੜੀ ਸੀ, ਮੈਂ ਨਸ਼ਾ ਕਰ ਲਿਆ ਜੀ। ਉਹ ਤੇਰੇ ਮਰਨ ਨਸ਼ਾ ਕਰਨ ਉਹ ਵਾਪਸ ਆ ਜਾਊਗਾ, ਤੂੰ ਇੱਕ ਇੱਕ ਤੇ ਮਰਿਆ ਮਰਿਆ, ਦੂਜੀ ਜ਼ਿੰਦਗੀ ਤੂੰ ਆਪਣੀ ਹੋਰ ਖਰਾਬ ਕਰ ਲਈ ਨਸ਼ੇ 'ਚ ਪਾ ਕੇ। ਇਹ ਅਮਲੀਆਂ ਕੋਲ ਬਹਾਨੇ ਬਹੁਤ ਹੁੰਦੇ ਆ। ਇਹਦੇ ਲਈ ਮਨ ਆਪਣਾ ਚਾਹੀਦਾ ਵਾ, ਇੱਕ ਸੰਗਤ ਤੋਂ ਦੂਰ ਰਹਿਣਾ, ਇੱਕ ਆਪਣਾ ਮਨ ਚਾਹੀਦਾ ਵੀ ਮੈਂ ਨਸ਼ਾ ਛੱਡਣਾ ਛੱਡਣਾ। ਉਹ ਮਨ ਇਸ ਤਰ੍ਹਾਂ ਆਪਣੇ ਆਪ ਨੂੰ ਬਿਜੀ ਰੱਖਣਾ ਪੈਣਾ, ਘਰ ਦਾ ਕੰਮ ਕਰ ਲਏ, ਬਾਹਰ ਕੋਈ ਕੰਮ ਕਰ ਲਏ, ਜਿਹੜਾ ਵਿਹਲਾ ਪਿਆ ਹੋਊਗਾ ਉਹਦਾ ਜੀਅ ਕਰਨਾ ਹੀ ਕਰਨਾ ਮੈਂ ਕੁਝ ਖਾ ਲਾਂ ਯਾਰ।
ਤਾਂ ਬਿਲਕੁਲ ਨਸ਼ਾ ਛੱਡਿਆ ਜਾ ਸਕਦਾ ਹੈ ਜੇਕਰ ਪੱਕਾ ਧਾਰ ਲਿਆ ਜਾਵੇ। ਪਰ ਜਦੋਂ ਬੱਚਾ ਨਸ਼ਾ ਕਰਦਾ ਹੈ, ਨੌਜਵਾਨ ਨਸ਼ੇ 'ਚ ਪੈਂਦੇ ਨੇ, ਤਾਂ ਉਸ ਵੇਲੇ ਉਹਨਾਂ ਦੇ ਘਰਦਿਆਂ ਦੇ ਕੀ ਹਾਲਾਤ ਹੁੰਦੇ ਨੇ, ਉਹਨਾਂ ਦੇ ਮਾਤਾ ਤੇ ਕੀ ਬੀਤਦੀ ਹੈ, ਪਿਓ ਤੇ ਕੀ ਬੀਤਦੀ ਹੈ, ਉਹ ਵੀ ਸਾਂਝੀ ਕਰਾਂਗੇ, ਕਿਉਂਕਿ ਇਸ ਵੀਰ ਦੇ ਮਾਤਾ ਜੀ ਵੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਉਹ ਦੌਰ ਵੀ ਦੇਖਿਆ ਹੈ ਆਪਣੇ ਬੱਚੇ ਦਾ, ਜਦੋਂ ਨਸ਼ਾ ਕਰਕੇ ਘਰੇ ਆਣਾ, ਰੋਜ਼ ਲੜਨਾ, ਪੈਸੇ ਮੰਗਣੇ, ਉਹ ਸਾਰੀਆਂ ਚੀਜ਼ਾਂ ਦੇਖੀਆਂ ਹੋਈਆਂ ਨੇ। ਮਾਤਾ ਜੀ ਸਤਿ ਸ਼੍ਰੀ ਅਕਾਲ। ਕਿਵੇਂ ਦੇਖਦੇ ਜੇ ਅੱਜ ਬੱਚਾ ਸੁਧਰਿਆ, ਨੌਜਵਾਨ ਸੁਧਰਿਆ ਹੈ, ਪਹਿਲੇ ਕਿਸ ਤਰ੍ਹਾਂ ਹੀ, ਕਿਸ ਤਰੀਕੇ ਨਾਲ ਫਰਕ ਮਹਿਸੂਸ ਕਰਦੇ ਜੀ?
ਬਹੁਤ ਪਹਿਲੋਂ ਹਾਲਾਤ ਬਹੁਤ ਮਾੜੇ ਸੀਗੇ ਜਦੋਂ ਨਸ਼ਾ ਕਰਦਾ ਸੀ।
ਜੀਣਾ ਕਿ ਬੜਾ ਮੁਸ਼ਕਲ ਹੋਇਆ ਸੀਗਾ। ਇਸਦੇ ਡੈਡੀ ਬਹੁਤ ਪਰੇਸ਼ਾਨ ਹੁੰਦੇ ਸੀਗੇ ਤੇ ਮੈਂ ਉਹਨਾਂ ਨੂੰ ਸਮਝਾਉਣਾ ਵੀ ਕੋਈ ਨਹੀਂ, ਅੱਜ ਮਾੜੇ ਦਿਨ ਆ, ਹੋ ਸਕਦਾ ਹੈ ਸਾਡੇ ਤੇ ਚੰਗੇ ਵੀ ਆ ਜਾਣ ਤੇ ਇੰਨੇ ਪਰੇਸ਼ਾਨ ਨਾ ਹੋਇਆ। ਚਲੋ ਕਿ ਸਹਿਜੇ ਸਹਿਜੇ ਅਸੀਂ ਇਹਨੂੰ ਭੇਜ ਦਿੱਤਾ ਸੈਂਟਰ 'ਚ ਤੇ ਇਹ ਆਪਣਾ ਸੁਧਰ ਗਿਆ। ਅੱਜ ਮੈਂ ਬੜੀ ਖੁਸ਼ ਹਾਂ ਇਸ ਕੰਮ ਦੇ ਵਿੱਚ ਕਿ ਹਰ ਬੱਚੇ ਨੂੰ ਪਰਮਾਤਮਾ ਇੰਨੀ ਬੁੱਧੀ ਦੇ ਕਿ ਇਸ ਕੰਮ ਵੱਲ ਨਾ ਜਾਵੇ।
ਜਦੋਂ ਬੱਚਾ ਨਸ਼ਾ ਕਰਕੇ ਆਂਦਾ ਸੀ, ਵੇਟ ਕਰਦੇ ਹੋ, ਕਿਸ ਤਰੀਕੇ ਨਾਲ ਉਦੋਂ ਲੱਗਦਾ ਹੁੰਦਾ ਸੀ ਕਿ ਬੱਚਾ ਕਿੱਥੇ ਹੋਏਗਾ, ਕਿਹੜੇ ਹਾਲਾਤਾਂ 'ਚ ਹੋਏਗਾ। ਅੱਜ ਕੱਲ੍ਹ ਵੀ ਨੌਜਵਾਨ ਕਰਦੇ ਪਏ ਨੇ ਕਈ, ਉਹਨਾਂ ਦੀ ਮਾਵਾਂ ਤੇ ਕਿਸ ਤਰੀਕੇ ਨਾਲ ਬੀਤਦੀ ਹੋਏਗੀ ਉਹ?
ਕਰਦੇ ਕਰ ਮਾਂ ਪਿਓ ਦੇ ਤਾਂ ਤੁਹਾਨੂੰ ਪਤਾ ਬੀਤਣੀ ਬਹੁਤ ਮੁਸ਼ਕਲ ਆ, ਮਾੜੀ ਬੀਤਦੀ ਔਰ ਚੰਗੀ ਤੇ ਬੀਤਦੀ ਨਹੀਂ। ਕਿਉਂ ਮਾਂ ਵੀ ਪਰੇਸ਼ਾਨ ਹੁੰਦੀ ਆ, ਪਿਓ ਵੀ ਪਰੇਸ਼ਾਨ ਹੁੰਦਾ ਜਦੋਂ ਬੱਚਾ ਇਹੋ ਜਿਹੇ ਗਲਤ ਕੰਮ ਕਰਕੇ ਆ ਜਾਂਦਾ। ਤੇ ਉਡੀਕਦੇ ਰਹਿਣਾ ਵੀ ਹੁਣ ਵੀ ਆਉਂਦਾ, ਹੁਣ ਵੀ ਆਉਂਦਾ ਘਰ। ਜਦੋਂ ਫਿਰ ਕਿੰਨੇ ਹਨੇਰੇ ਆਉਣਾ ਤੇ ਫਿਰ ਪਰੇਸ਼ਾਨ ਤੇ ਹੋਣਾ ਹੀ ਆ ਮਾਂ ਪਿਓ ਨੇ, ਤੇ ਕੁਛ ਕਰ ਤੇ ਸਕਦੇ ਨਹੀਂ ਕਿਉਂਕਿ ਬੱਚੇ ਅੱਜ ਕੱਲ੍ਹ ਗਏ ਆ ਬੱਚੇ ਮਾਂ ਪਿਓ ਤੋਂ ਬਾਹਰ, ਆਖੇ ਨਹੀਂ ਲੱਗਦੇ। ਪਰ ਚਲੋ ਪਰਮਾਤਮਾ ਨੇ ਸਾਡੀ ਤੇ ਬਹੁਤ ਚੰਗੀ ਸੁਣੀ ਆ, ਅਸੀਂ ਤੇ ਬਹੁਤ ਜ਼ਿਆਦਾ ਖੁਸ਼ੀ, ਬਹੁਤ ਜ਼ਿਆਦਾ ਖੁਸ਼ੀ।
ਹੁਣ ਖੁਸ਼ੀ ਮਹਿਸੂਸ ਹੁੰਦੀ ਤੁਹਾਨੂੰ?
ਮੈਂ ਹੁਣ ਇਹਦੇ ਡੈਡੀ ਚਲੇ ਗਏ ਆ ਤੇ ਬੜੀ ਖੁਸ਼ ਦਿਲ ਨਾਲ ਗਏ ਆ, ਉਹਨਾਂ ਨੂੰ ਇਹ ਪਰੇਸ਼ਾਨੀ ਨਹੀਂ ਸੀਗੀ ਕਿ ਮੇਰਾ ਬੱਚਾ ਗਲਤ ਰਹਿ ਪਿਆ।
ਤਾਂ ਦੇਖ ਸਕਦੇ ਜੇ ਕਿ ਮਾਂ ਪਿਓ ਦੀ ਵੀ ਖੁਸ਼ੀ ਦਾ ਜਿਹੜਾ ਠਿਕਾਣਾ ਨਹੀਂ ਰਹਿੰਦਾ। ਉਹ ਵੇਲਾ ਹੋਰ ਸੀ ਜਦੋਂ ਆਂਢੀ ਗੁਆਂਢੀ ਵੀ ਤਾਨੇ ਮਾਰਦੇ ਹੁੰਦੇ ਸੀ, ਪਿੰਡ 'ਚ ਕਿਸੇ ਨੇ ਬੁਲਾਉਣਾ ਨਹੀਂ ਕਿਉਂਕਿ ਨਸ਼ਾ ਕਰਦੇ ਸਨ। ਪਰ ਨਸ਼ਾ ਛੱਡਣ ਤੋਂ ਬਾਅਦ ਹਰ ਕੋਈ ਆਵਾਜ਼ ਮਾਰਦਾ ਹੈ ਸਾਡੇ ਨਾਲ ਦੌਰ। ਮਾਂ ਪਿਓ ਦੀ ਖੁਸ਼ੀ ਦੇਖ ਸਕਦੇ ਜੇ ਕਿਸ ਤਰੀਕੇ ਨਾਲ ਜਿਹੜਾ ਇੱਕ ਲਾਈਫ ਦੇ ਵਿੱਚ ਚੇਂਜ ਆਉਂਦਾ ਹੈ, ਨਸ਼ਾ ਕਰਨ ਨਾਲ ਵੀ ਆਉਂਦਾ ਹੈ, ਨਸ਼ਾ ਛੱਡਣ ਨਾਲ ਵੀ ਆਉਂਦਾ ਹੈ। ਇਹੋ ਜਿਹੇ ਬਦਲਾਅ ਨਾਲ ਕਿੰਨੀ ਖੁਸ਼ੀ ਮਿਲਦੀ ਹੈ। ਤਾਂ ਕਿਹੜੀਆਂ ਨਿਸ਼ਾਨੀਆਂ ਨੇ ਉਹ ਵੀ ਨੌਜਵਾਨ ਵੱਲੋਂ ਦੱਸੀਆਂ ਗਈਆਂ ਨੇ ਕਿ ਤੁਸੀਂ ਕਿਸ ਤਰੀਕੇ ਨਾਲ ਆਪਣੇ ਬੱਚੇ ਤੇ ਵੀ ਧਿਆਨ ਰੱਖ ਸਕਦੇ ਜੇ ਜੇਕਰ ਉਹ ਮਾੜੀ ਸੰਗਤ 'ਚ ਹੈ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.